ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਲਜੀਤ ਹੋਰਾਂ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ ਕਰਦਾ ਵੀਰ ਬਲਜੀਤ, ਤੇ ਪਸ਼ੂ ਤਕਰੀਬਨ ਕੋਈ ਦੋ ਚਾਰ ਪੰਜ ਲੱਖ ਜਿਹੜੇ ਆ ਆਏ ਗਏ ਰਹਿੰਦੇ ਆ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ। ਅੱਜ ਇਸ ਵੀਡੀਓ ਦੇ ਵਿੱਚ ਦੋ ਵੈੜਾਂ ਤੁਹਾਨੂੰ ਆਪਾਂ ਦਿਖਾਉਣੀਆਂ ਨੇ, ਠੀਕ ਆ ਜੀ, ਇੱਕ ਗੱਬਣ ਤੇ ਇੱਕ ਸੂਈ ਸਵਾਈ ਆ। ਸੋ ਦੋਨਾਂ ਵੈੜਾਂ ਦੀ ਡਿਟੇਲ ਬਲਜੀਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤਰੀਕ ਤੁਸੀਂ ਅੱਜ ਨੋਟ ਕਰ ਲਓ, ਉੱਨੀ ਫਰਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਦੋਸਤੋ ਕੋਈ ਦੁਪਹਿਰ ਦੇ ਡੇਢ ਦੋ ਕੁ ਵਜੇ ਦਾ ਸਮਾਂ। ਸੋ ਜਿਹੜੇ ਪਸ਼ੂ ਦੋਸਤੋ ਸੂਏ ਸਵਾਏ, ਆਪਾਂ ਸਟਾਰਟਿੰਗ ਤੋਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹੁੰਦੇ ਆ ਵੀ ਇੱਥੇ ਆਣ ਕੇ ਆਪਦੀ ਦੋ ਟਾਈਮ ਚੋਲੋ, ਗੱਬਣ ਪਸ਼ੂ ਤਿੱਪ ਕੇ ਆਪਣੀ ਭਰਾ ਕੇ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ ਜੀ। ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਅੱਜ ਦੋ ਵੜਾ ਵਿਕਾਊ ਤੇ ਦੋਵੇਂ ਬੜੇ ਜਾਇਜ਼ ਤੇ ਸੂਤਰ ਜਿਹੇ ਰੇਟ ਆ। ਬਾਕੀ ਜਿਹੜੇ ਵੀ ਭਰਾ ਨੂੰ ਫੱਬਣਗੀਆਂ ਜਚਣਗੀਆਂ, ਸੌਦਾ ਤੁਸੀਂ ਕਰਨਾ, ਠੀਕ ਆ ਜੀ। ਜਿੱਥੇ ਵੀ ਤਾਲਮੇਲ ਪੈਂਦਾ ਤੁਹਾਡਾ, ਉਹ ਰੇਟ ਆਪਾਂ ਵਿੱਚੇ ਮੈਂਸ਼ਨ ਕਰ ਦੇਣੇ ਆ, ਵਿੱਚੋਂ ਜਿੰਨਾ ਵੀ ਹੋ ਸਕਦਾ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ। ਆਓ ਕਰਦੇ ਆ ਗੱਲਬਾਤ ਵੀਰ ਬਲਜੀਤ ਦੇ ਨਾਲ। ਸਭ ਤੋਂ ਪਹਿਲਾਂ ਬਲਜੀਤ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਆ ਮਹਾਰਾਜ?
ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਠੀਕ ਆ। ਅੱਛਾ ਬਲਜੀਤ, ਅੱਜ ਵਹਿੜਾ ਆਪਣੇ ਕੋਲ ਦੋ ਹੀ ਵਿਕਾਊ ਆ।
ਹਾਂਜੀ, ਇੱਕ ਵੀਰ ਜੀ ਸੂਈ ਆ ਤੇ ਇੱਕ ਗੱਬਣ।
ਠੀਕ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਵਹਿੜ ਆ ਵੀਰ ਜੀ।
ਵਹਿੜਾ ਵੀ ਰੰਗ ਪ੍ਰਿੰਟ ਦੀ ਚੰਗੀ, ਡੱਬੀ ਵਹਿੜ ਵੀ ਚੰਗੀ ਆ ਨਾ।
ਹਾਂਜੀ
ਠੀਕ ਆ ਜੀ। ਬਲਜੀਤ, ਸ਼ੁਰੂਆਤ ਵੀ ਇੱਥੋਂ ਕਰਦੇ ਆ ਆਪਾਂ।
ਹਾਂਜੀ।
ਇਹ ਗੱਬਣ ਵਹਿੜ ਆਪਣੇ ਕੋਲ ਸੂਈ ਵਹਿੜ ਆ ਬਲਜੀਤ।
ਸੂਈ ਆ ਜੀ।
ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਹਾਂਜੀ, ਇਹਨੂੰ ਤੇਰਾਂ ਚੌਦਾਂ ਦਿਨ ਹੋ ਗਏ ਵੀਰ ਜੀ।
ਤੇਰਾਂ ਚੌਦਾਂ ਦਿਨ, ਠੀਕ ਹੈ।
ਹਾਂਜੀ।
ਸੂਬਿਆਂ ਦੇ ਵਿੱਚ ਕਿੰਨਵਾਂ ਹੋ ਗਈ ਇਹ?
ਸੂਆ ਵੀਰ ਜੀ ਤੀਜਾ ਵਾ।
ਤੀਜਾ ਸੂਆ,
ਹਾਂ, ਘਰ ਵਾਲੇ ਦੂਜਾ ਹੀ ਕਹਿੰਦੇ, ਬਾਕੀ ਆਪਾਂ ਤੀਜਾ ਮੰਨ ਕੇ ਲਈਏ।
ਠੀਕ ਹੈ ਜੀ।
ਹਾਂਜੀ
ਲਓ ਵੀ ਤੀਜਾ ਸੂਆ ਮੰਨ ਕੇ ਵੀਰਾਂ ਦਾ ਵੀ ਆਪਾਂ ਕੋਲ ਖਰੀਦੀ ਆ, ਬੇਸ਼ੱਕ ਦੂਜੇ ਸੂਏ ਜਿੱਥੋਂ ਵੀ ਖਰੀਦੀ ਆ ਅਗਲਾ ਦੱਸਦਾ ਹੀ ਆ, ਠੀਕ ਆ। ਫਿਲਹਾਲ ਅੱਜ ਕੋਈ ਪੰਦਰਾਂ ਚੌਦਾਂ ਪੰਦਰਾਂ ਕੁ ਦਿਨ ਹੋ ਗਏ ਆ, ਠੀਕ ਆ ਜੀ।
ਹਾਂਜੀ ਹਾਂਜੀ, ਵੱਛਾ ਮਗਰ ਜੋ।
ਲਓ ਵੀ ਪੰਦਰਾਂ ਚੌਦਾਂ ਦਿਨਾਂ ਦੀ ਸੂਈ, ਇੱਕ ਵਾਰੀ ਆਪਾਂ ਤੁਹਾਨੂੰ ਇੱਧਰ ਲੰਬਾ ਤੋਰ ਕੇ ਦਿਖਾਉਣੇ ਆ। ਹਾਈਟ ਕੱਦ ਦੀ ਗੱਲ ਕਰੀਏ ਦੋਸਤੋ, ਕੱਦ ਵੱਡੀਆਂ ਵੈੜਾਂ ਦੇ ਵਿੱਚ ਹੀ ਆ। ਮਗਰ ਬੱਚਾ ਆ ਤੁਸੀਂ ਦੇਖ ਲਓਗੇ, ਠੀਕ ਹੈ ਜੀ, ਆ ਬੱਚਾ ਇਹਦਾ। ਸੋ ਪੰਦਰਾਂ ਕੁ ਦਿਨ ਦਾ ਸਮਾਂ ਤੇ ਬਲਜੀਤ ਇਸ ਵਕਤ ਅਠਾਰਾਂ ਤੋਂ ਪਲੱਸ ਪਲੱਸ ਹੀ ਹੋਊਗੀ,
ਹਾਂਜੀ, ਅਠਾਰਾਂ ਤੋਂ ਵੀਰ ਜੀ ਪਲੱਸ ਹੀ ਆ ਦੁੱਧ, ਝੱਗ ਝੁੱਗ ਵਾਲਾ ਤੇ ਭਾਵੇਂ ਤੇਈ ਚੌਵੀ ਕਿਲੋ ਹੀ ਹੋਵੇ।
ਠੀਕ ਆ,
ਹਾਂਜੀ, ਤੇ ਜਿਹੜਾ ਲੀਟਰ ਨਾਲ ਮਿਲ ਲੈਣਾ ਉਹ ਅਠਾਰਾਂ ਉੱਨੀ ਕਿਲੋ ਦੁੱਧ ਹੋਊਗਾ।
ਠੀਕ ਆ।
ਹਾਂਜੀ।
ਲਓ ਵੀ ਅਠਾਰਾਂ ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਜਿਹੜੀ ਜਿਹੜਾ ਦੁੱਧ ਦੋਸਤੋ ਮੌਕੇ ਤੇ ਹੈਗਾ ਪਸ਼ੂ ਥੱਲੇ, ਉਹਦੀ ਗੱਲਬਾਤ ਹੋਣ ਡਈ ਆ। ਜਿਹੜਾ ਭਾਂਡੇ 'ਚ ਕਿਸੇ ਵੀਰ ਨੇ ਚੁਆਈ ਕਰ ਲੈਣੀ ਆ। ਚੱਡੇ ਲੇਵੇ ਦੀ ਤੁਸੀਂ ਵੇਖ ਸਕਦੇ ਜੇ, ਪਾੜ ਵਾਲਾ ਚੱਡਾ ਬਿਲਕੁਲ ਫਾੜੀ ਵਾਲਾ, ਤੇ ਥਣ ਤਕਰੀਬਨ ਚਾਰ ਆ, ਕਿਸੇ ਰਕਮ ਦੀ ਕੋਈ ਫੋਟ ਕੋਈ ਬੱਚਾ ਨਹੀਂ ਐਕਸਟਰਾ ਨਾਲ, ਠੀਕ ਆ ਜੀ। ਤੇ ਕੱਦ ਵੱਡੀਆਂ ਵੈੜਾਂ ਦੇ ਵਿੱਚ ਆ। ਤੀਜਾ ਸੂਆ ਇਹ ਵੈੜ ਮੰਨ ਕੇ ਮੇਰਾ ਭਰਾ ਕੋਈ ਤੁਸੀਂ ਸੌਦਾ ਕਰ ਸਕਦੇ ਹੋ, ਠੀਕ ਆ ਜੀ। ਥੋੜੀ ਲਾਗਿਓ ਆਪਾਂ ਤੁਹਾਨੂੰ ਇੱਕ ਵਾਰੀ ਥਣ ਤੁਹਾਨੂੰ ਵੀ ਪ੍ਰੋਪਰ ਦਿਖਾਵਾਂਗੇ। ਆ ਪਹਿਲਾਂ ਇੱਕ ਵਾਰੀ ਫੇਸ ਕੁਆਲਿਟੀ ਦਿਖਾ ਦਈਏ ਤੁਹਾਨੂੰ, ਆਹ ਦੇਖੋ। ਬਾਕੀ ਬਲਜੀਤ ਚਵਾਈ ਦੇ ਵਿੱਚ ਕਿਸੇ ਰਕਮ ਦੀ ਭੂਰ ਛਿੱਟੇ ਵਾਲੀ ਗੱਲ?
ਮੈਂ ਨਾ ਚਵਾਈ ਤੇ ਵੀਰ ਜੀ ਮੋਗਾ ਹੀ ਆ ਤੇ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਹੋ ਜਾ।
ਕੋਈ ਨੀ, ਬੱਚੇ ਦੇ ਮਾੜਾ ਡੱਕ ਲਿਆ ਬਲਜੀਤ।
ਹਾਂਜੀ ਬਾਕੀ ਨਾੜਾਂ ਨੂੜਾਂ ਵੇਖੋ ਦੁੱਧ ਵਾਲੀਆਂ।
ਆ ਲਓ ਜੀ। ਸੋ ਇਹ ਦੋਸਤੋ ਹਵਾਨਾ ਲੇਵਾ, ਠੀਕ ਆ ਜੀ, ਬਹੁਤ ਵਧੀਆ, ਬਿਲਕੁਲ ਚੌਰਸ ਲੇਵਾ ਤੇ ਚਾਰੇ ਥਣਾਂ ਦੀ ਸਪੇਸ ਵੰਡ ਚੰਗੀ ਆ। ਆਹ ਦੇਖੋ ਜੀ, ਜੂੜ ਜੜ ਪਾਉਣ ਦੀ ਲੋੜ ਪੈਂਦੀ ਬਲਜੀਤ?
ਪਾ ਲਈਦਾ ਵੀਰ ਜੀ, ਕੋਈ ਗੱਲ ਨਹੀਂ।
ਬਾਕੀ ਉਹ ਨਹੀਂ ਹਿਲ ਹਿਲ ਜੁਲ ਵਾਲੀ ਗੱਲ ਨਹੀਂ ਕੋਈ, ਹਨਾ।
ਹਾਂ, ਨਾ ਨਾ, ਇਹ ਨਹੀਂ ਵੀ ਕਦੀ ਗਾਂਹ ਹੋ ਗਈ, ਕਦੀ ਪਿਛਾਂਹ ਹੋ ਗਈ।
ਲਓ ਵੀ ਗਾਂਹ ਪਛਾਂ ਵਾਲੇ ਚੱਕਰ ਤੋਂ ਦੋਸਤੋ ਰਹਿਤ ਆ, ਠੀਕ ਆ, ਤੇ ਨਾ ਕੋਈ ਭੂਰ ਨਾ ਕੋਈ ਛਿੱਟਾ, ਠੀਕ ਆ ਜੀ।
ਹਾਂਜੀ ਹਾਂਜੀ,
ਮਗਰ ਬੱਚਾ ਮੇਲ ਕਾਫ ਆ। ਸੋ ਅਠਾਰਾਂ ਲੀਟਰ ਇਸ ਵਕਤ ਇਸ ਵੈੜ ਦੇ ਥੱਲੇ ਜਿਹੜਾ ਦੁੱਧ ਹੁਣ ਮੌਜੂਦ ਆ।
ਵੇਖੋ ਸਫਾਈਆਂ ਵੇਖੋ ਚੱਡੇ ਦੀਆਂ, ਐ ਟੈਟ ਚੱਡੇ ਦੀ ਆ।
ਹਾਂ, ਨਹੀਂ ਚੰਗੀ ਆ। ਹਾਂ ਲਓ ਵੀ ਬਿਲਕੁਲ ਜਿਹੜਾ ਦੋਸਤੋ ਨਿੱਗਰ ਲੇਵੇ ਦੇ ਵਿੱਚ ਆ, ਬੱਚਾ ਮਗਰ ਇਹਦੇ ਮੇਲ ਕਾਫ, ਠੀਕ ਆ ਜੀ। ਲਓ ਜੀ, ਠੀਕ ਆ ਜੀ। ਬਾਕੀ ਸੂਇਆਂ ਦੇ ਵਿੱਚ ਵੀ ਮੇਰਾ ਭਰਾ ਕੋਈ ਦੂਰੋਂ ਨੇੜੇ ਆਉਂਦਾ, ਠੀਕ ਆ ਜੀ, ਕਿਉਂਕਿ ਦੂਜਾ ਸੂਆ ਤੇ ਕੋਈ ਤੀਜਾ ਮੰਨ ਕੇ ਲੈ ਕੇ ਜਾਵੇ, ਕਿਉਂਕਿ ਤੀਜਾ ਹੀ ਮੰਨ ਕੇ ਬਲਜੀਤਾਂ ਦਾ ਵੀ ਆਪਾਂ ਖਰੀਦੀ ਹੈ।
ਹਾਂਜੀ,
ਚਿਹਰੇ ਮੋਹਰੇ ਤੋਂ ਵੀ ਨਾਰਮਲੀ ਇੱਕ ਤੁਸੀਂ ਜੱਜਮੈਂਟ ਕਰ ਲੈਣੀ ਆ। ਸੂਬਿਆਂ ਦੇ ਵਿੱਚ ਵੈਸੇ ਓਰੀਜਨਲ ਤੀਜਾ ਜਾਪਦੀ ਆ, ਠੀਕ ਆ। ਤੇ ਇਹਦਾ ਬਲਜੀਤ ਕੀ ਮੁੱਲ ਵੀਰੇ ਕਰਦਾ, ਕੀ ਡਿਮਾਂਡ ਕਰਤੀ ਆ?
ਇਹਦਾ ਮੁੱਲ ਤੇ ਵੀਰ ਜੀ ਨਾ ਕੋਈ ਪਚਾਸੀ ਕਰਨਾ ਨਾ ਆਪਾਂ ਅੱਸੀ ਕਰਨਾ, ਹਾਂ ਨਾ ਪਝੱਤਰ ਹਜ਼ਾਰ ਦੀ ਦੇਵਾਂਗੇ।
ਆ ਪਝੱਤਰ ਦੀ,
ਹਾਂਜੀ, ਪਝੱਤਰ ਹਜ਼ਾਰ ਚ ਛੋੜ ਛੱਪਾ ਕਰ ਦਾਂਗੇ।
ਠੀਕ ਹੈ ਜੀ,
ਹਾਂਜੀ, ਤੇ ਕੋਈ ਆਪਣੇ ਘਰੇ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਆਪਦੀ ਤਸੱਲੀ ਕਰਕੇ ਖੜੇ।
ਠੀਕ ਹੈ
ਜੇ ਕਿਸੇ ਨੇ ਉਦਾਂ ਮੰਗਾਉਣੀ ਆ ਵੀਡੀਓ, ਇੱਕ ਟਾਈਮ ਵੀਡੀਓ ਕਾਲ ਤੇ ਚਵਾ ਲੇ, ਇੱਕ ਟਾਈਮ ਆਪਾਂ ਅਗਲੇ ਦੇ ਘਰੇ ਜਵਾ ਕੇ ਚਵਾ ਦਾਂਗੇ।
ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਚਲੋ ਜਿਹੜਾ ਵੀਰ ਭਰਾ ਨਹੀਂ ਆ ਸਕਦਾ ਉਹ ਆਪਾਂ ਉਹਨੂੰ ਵੀਡੀਓ ਕਾਲ ਤੇ ਚਵਾ ਦਾਂਗੇ।
ਇਹ ਵੀ ਆ ਵੀ ਕੋਈ ਨਹੀਂ ਆ ਸਕਦਾ ਗਾ ਦੋ ਟਾਈਮ ਇੱਥੇ। ਹਾਂ ਲਓ ਵੀ, ਲਓ ਵੀ ਜਿਹੜਾ ਦੋਸਤੋ ਇੱਥੇ ਭਰਾ ਪਹੁੰਚ ਜਾਂਦਾ, ਠੀਕ ਆ ਜੀ, ਬਹੁਤ ਵਧੀਆ ਗੱਲ ਆ।
ਹਾਂਜੀ, ਤੇ ਬਾਕੀ ਸੇਵਾ ਵਾਲੇ ਘਰੇ ਚਲ ਗਈ ਨਾ, ਦੁੱਧ ਬਾਈ ਤੇਈ ਚੌਵੀ ਕਿਲੋ ਦੇ ਦੂਗੀ।
ਜਿਹੜਾ ਵੀਰ ਨਹੀਂ ਆ ਸਕਦਾ ਵੀਡੀਓ ਕਾਲ ਤੇ ਇੱਕ ਟਾਈਮ ਚਵਾ ਲਓ। ਆ
ਬਾਕੀ ਹੁਣ ਜਿੰਨਾ ਆਪਣੇ ਘਰੇ ਹਾਜ਼ਰ ਆਪਾਂ ਉਹ ਦੱਸਦੇ ਹੁਣ।
ਹਾਂ ਹਾਂ ਨਹੀਂ ਹਜੇ ਤਾਂ ਸ਼ੁਰੂਆਤ ਹੀ ਕੀਤੀ ਹੈ, ਚੱਲ ਕੋਈ ਬਾਹਰੀ ਪੰਦਰਾਂ ਦਿਨ ਹੀ ਮੈਲਾ ਮੂਲੇ ਚੱਲਦਾ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹਾਂ ਹੁਣ ਮੈਲੇ ਤੇ ਚੱਲ ਪਈ ਆ।
ਠੀਕ ਹੈ ਜੀ।
ਹਾਂਜੀ
ਲਓ ਵੀ ਅੱਜ ਦੋਸਤੋ ਪਝੱਤਰ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਬਾਕੀ ਮਾਨ ਤਾਨ ਹੋ ਜਾਊਗਾ ਜਿੰਨਾ ਵੀ ਤੁਹਾਨੂੰ ਦੱਸ ਦਿੱਤਾ ਵਿੱਚੋਂ ਖੁਸ਼ੀ ਨਾਲ, ਠੀਕ ਹੈ ਜੀ, ਛੋਟ ਚੱਪਾ ਹੋ ਜਾਊਗਾ। ਸੋ ਚੰਗੀ ਵੈੜ ਆ, ਵੀਹ ਤੋਂ ਬਾਹਰ ਬਾਈ, ਬਾਈ ਤੋਂ ਪਲੱਸ ਦੁੱਧ ਮੇਰਾ ਭਰਾ ਕੋਈ ਚੋ ਸਕਦਾ, ਠੀਕ ਆ ਜੀ। ਜਿਹੜੇ ਕਿਸੇ ਭਰਾ ਦਾ ਚੰਗਾ ਡਾਈਟ ਪਲਾਨ ਰਿਹਾ, ਚੰਗਾ ਚਾਰਾ ਰਿਹਾ, ਠੀਕ ਆ ਜੀ, ਚੰਗਾ ਸੈਲਜ ਪਾਉਂਦੇ ਰਹੇ ਤੇ ਦੁੱਧ ਗਰਮ ਵਾਲੀ ਚਵਾਉਂਦੇ ਰਹੋਗੇ, ਠੀਕ ਹੈ ਜੀ। ਨਾਲ ਦੀ ਨਾਲ ਕੋਈ ਐਚ ਐਫ ਦੇ ਵਿੱਚ ਥੋੜਾ ਬਹੁਤਾ ਕ੍ਰੋਸ ਆਗਾ, ਗਰਮੀ ਗੁਰਮੀ ਦੀ ਕੋਈ ਬਾਹਲੀ ਇਹਨੂੰ ਦਿੱਕਤ ਵੀ ਨਹੀਂ ਆਉਂਦੀਗੀ। ਇੱਧਰ ਇੱਕ ਤੁਹਾਨੂੰ ਇੱਕ ਹੋਰ ਕ੍ਰੋਸ ਆਪਾਂ ਵੈੜ ਦਿਖਾ ਦਿੰਦੇ ਆ, ਇਹ ਗੱਭਣ ਆ ਬਲਜੀਤ, ਹਨਾ ਵੈੜ?
ਹਾਂਜੀ ਹਾਂਜੀ ਹਾਂਜੀ, ਇਹਦਾ ਵੀਰ ਜੀ ਤੀਜਾ ਜੋ।
ਠੀਕ ਆ ਜੀ। ਇਹਦਾ ਸੂਆ ਫਿਰ ਕਿਵੇਂ ਵੀਰੇ? ਇਹ ਵੀ ਤੀਜੇ ਸੂਏ ਹੀ ਆ, ਠੀਕ ਆ।
ਹਾਂਜੀ ਹਾਂਜੀ, ਤੇ ਜਰਸੀ ਦਾ ਕ੍ਰੋਸ ਜਿਹਾ ਹੈਗਾ ਜੋ ਵਿੱਚ।
ਲਿਆਓ ਜੀ, ਲਓ ਵੀ, ਠੀਕ ਆ ਜੀ। ਐਚ ਐਫ ਤੇ ਕੋਈ ਜਰਸੀ ਦੇ ਵਿੱਚ ਕ੍ਰੋਸ ਇਹਨੂੰ ਮੰਨ ਕੇ ਸੌਦਾ ਕਰ ਲਵੇ।
ਹਾਂਜੀ,
ਸੂਬਿਆਂ ਦੇ ਵਿੱਚ ਤੀਜਾ ਇਸ ਗਾਂ ਨੇ ਦੋਸਤੋ ਸੂਣਾ, ਤੇ ਥੱਲਿਓਂ ਤੁਸੀਂ ਵੇਖ ਸਕਦੇ ਵੀ ਤਿਆਰੀ ਤਿਉਰੀ ਕਰਦੀ ਆਉਂਦੀ ਹੈ ਕਰਮ ਵਾਲੀ
ਮੈਂ ਨਾ ਥੱਲਿਓਂ ਦੇ ਵੀਰ ਜੀ ਇਹ ਤੂੜੀ ਪਾ ਕੇ ਕੀ ਜਾਂਦੇ ਹੁੰਦੇ ਸਵਾਣੀ ਪਊਗੀ ਕਰਮਾਂ ਵਾਲੀ, ਇਹਨੂੰ ਪਤਾ ਹੀ ਨਹੀਂ ਅਜੇ ਸੂਣ ਦਾ ਤੇ ਕਰਮਾਂ ਵਾਲੀ।
ਆਹ। ਇਹ ਉਦੋਂ ਵਾਲੀ ਗੱਲ ਬੰਨੀ ਜਿਹੜੀ ਉਹ ਬੈਠ ਦੀਆਂ ਗੱਲਾਂ ਹੁੰਦੀਆਂ ਸੀ ਹੈ।
ਹਾਂਜੀ ਹਾਂਜੀ, ਆਹੋ,
ਠੀਕ ਆ,
ਇਹਨੇ ਮੈਨੂੰ ਯਾਦ ਉਹਦੇ ਨਾਲ ਵੀ ਗਾਂਹ ਲੰਘ ਜਾਣਾ।
ਠੀਕ ਆ, ਠੀਕ ਆ। ਦੋ ਰਤੀਆਂ ਤਾਂ ਹੀ ਜਾਊਗੀ।
ਹਾਂਜੀ ਹਾਂਜੀ,
ਲਓ ਵੀ ਕਰੋ ਚੈੱਕ। ਲਓ ਦੋਸਤੋ ਕਾਫੀ ਕਲਰ ਬਰਾਊਨ ਜਿਹਾ ਰੰਗ ਆ ਇਸ ਗਾਂ ਦਾ, ਠੀਕ ਆ ਜੀ।
ਵੇਖੋ ਇੱਧਰ ਵੇਖੋ,
ਚੱਡੇ ਦੀ ਢਿੱਲ ਢੁੱਲ ਤੁਹਾਨੂੰ ਦਿਖਾਉਣੇ ਆਪਾਂ, ਆਹ ਦੇਖੋ। ਸੋ ਢਿੱਲ ਚੱਡੇ ਦੀ ਬਹੁਤ ਜ਼ਿਆਦੀ ਆ, ਥਣ ਹੱਥੀ ਮੁੱਠੀ ਵਾਲਾ, ਆਹ ਦੇਖੋ ਜੀ।
ਵੇਖੋ ਠੰਡੀ ਸੀਲ ਵੇਖੋ ਗੱਡੀ।
ਉਹ ਗੱਲਬਾਤ ਨਹੀਂ ਹੈਗੀ ਗੀ ਵੀ ਤਕਰੀਬਨ ਕੋਈ ਛਟਾਕਲ ਜੀ ਆ ਕਰਮ ਵਾਲੀ ਜਾਂ ਭਜਾਕਲ ਜੀ ਆ, ਨਰਮ ਤੋਰਾ।
ਹਾਂਜੀ, ਸਿਰਫ ਨਾ ਥੋੜੀ ਕਿਸੇ ਨੇ ਨਾ ਸਾਂਭੀ ਨਹੀਂ ਕਰਮਾਂ ਵਾਲੀ।
ਬਾਕੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਆ ਥੋੜੀ ਸੰਭਾਲ ਵਾਲੇ ਪਾਸੋਂ ਰੁੱਖੀ ਰਹੀ ਆ।
ਹਾਂਜੀ ਹਾਂਜੀ, ਤੇ ਬਾਕੀ ਹਾਂਜੀ ਦੁੱਧ ਵੀ ਵੀਰ ਜੀ ਘਰ ਵਾਲੇ ਸੋਲਾਂ ਸਤਾਰਾਂ ਕਿਲੋ ਆਂਦੇ ਰਹੇ, ਚੋਂਦੇ ਰਹੇ।
ਜਿੱਡੀ ਗਾਂ ਸੀ ਤਕਰੀਬਨ ਸਾਂਭ ਸੰਭਾਲ ਚੰਗੀ ਹੁੰਦੀ ਤਾਂ ਰਾਜੀ ਹੋਣੀ ਸੀ ਪੂਰੀ। ਅੱਛਾ ਠੀਕ ਹੈ ਜੀ।
ਹਾਂਜੀ
ਲਓ ਵੀ ਹਾਂ ਬਲਜੀਤ ਵੀਰੇ, ਚਾਰ ਕਦਮ ਤੋਰ ਦੇ ਗਾਂ ਨੂੰ ਇੱਕ ਵਾਰੀ।
ਹਾਂਜੀ ਵੀਰ ਜੀ, ਸ਼ੱਕ ਹੀ ਨਹੀਂ ਕੋਈ ਵੈੜ ਚ।
ਹਾਂ ਬਲਜੀਤ, ਇੱਕ ਪਾਸੇ ਤੇ ਭਲੂਣ ਆ ਭਲਾ ਭਾਲ ਆ ਥੋੜੀ ਜੀ।
ਹਾਂਜੀ ਹਾਂਜੀ, ਭਾਲ ਪਈ ਆ ਥੋੜੀ ਜੀ, ਉਹ ਨਾ ਵੰਡ ਨਾਲ ਹੀ ਖਾਂਦੀ ਫਿਰ ਦੂਜੀ ਗਾਂ ਦੇ, ਤੇ ਫਿਰ ਉਹ ਕਰਕੇ।
ਠੀਕ ਹੈ ਬਾਈ,
ਹਾਂਜੀ, ਬਾਕੀ ਕੋਈ ਆਪਣੀ ਗਰੰਟੀ ਹੋਊਗੀ ਤਿੱਪਣ ਤਪਾਉਣ ਦੀ, ਇਹ ਨਾ ਕੋਈ ਵੀਰ ਆ ਕੇ ਵੀ ਦੂਰੋਂ ਨੇੜੇ ਆਊ ਉਹਨੂੰ ਫੇਰਾ ਪਊਗਾ।
ਠੀਕ ਹੈ ਵੀਰੇ। ਹਾਂ ਲੈ ਵੀ ਬਲਜੀਤ, ਇੱਥੇ ਗਾਂ ਨੂੰ ਕਰੀ ਵੀਰੇ।
ਹਾਂਜੀ,
ਲਓ ਵੀ ਆਹ ਕਰੋ ਚੈੱਕ, ਠੀਕ ਆ ਜੀ। ਸੋ ਗੱਬਣ, ਸੋ ਗੱਬਣ ਗਾਂ ਦੋਸਤੋ, ਆਹ ਥਣ ਦੇ ਵਾ, ਠੀਕ ਆ ਜੀ।
ਸ਼ਾਇਦ ਹੀ ਆਉਂਦੇ ਆ ਅਜੇ ਤੇ। ਹਾਂਜੀ,
ਸੋ ਜਿੰਨੀ ਸਪੇਸ ਵਾਟ ਤੇ ਥਣ ਲੱਗਾ ਤੁਹਾਡੇ ਸਾਹਮਣੇ ਆ, ਠੀਕ ਆ। ਤੇ
ਤੇ ਬਾਕੀ ਸੀਲੀਆਂ ਵੇਖੋ ਕਰਮ ਵਾਲੀ ਦੀਆਂ,
ਹਾਂ ਲਾ ਜੀ, ਲਓ ਵੀ ਠੀਕ ਆ ਜੀ। ਸੋ ਬਣ ਬਣ ਜੂਗੀ ਚੰਗਾ, ਹਜੇ ਸੌਂਦੀ ਨਹੀਂ ਕੋਈ, ਦੋ ਚਾਰ ਪੰਜ ਦਿਨ ਕੱਢ ਸਕਦੀ ਹੈ।
ਬਣ ਬਣ ਕਮਲੀ ਹੋਊਗੀ। ਵੇਖੋ ਵੇਖੋ ਉੱਤੋਂ ਕਿਤੇ ਫਿੱਸੀ ਮਾਸਾ ਵੀ ਪਤਾ ਹੀ ਨਹੀਂ ਅਜੇ ਕਰਮ ਵਾਲੀ ਨੂੰ।
ਹਾਂ ਠੀਕ ਹੈ। ਸੋ ਉੱਤੋਂ ਥੋੜੀ ਰੁੱਖੀ ਆ, ਕਿਸੇ ਚਲੋ ਨਾਰਮਲ ਸਾਂਭ ਸੰਭਾਲ ਵਾਲੇ ਘਰੋਂ ਪਸ਼ੂ ਜਿਹੜਾ ਨਿਕਲਦੇ ਆ, ਪਰ ਉਹ ਨਹੀਂ ਤੁਹਾਨੂੰ ਅੱਜ ਭਾਅ ਪੜਤੇ 'ਚ ਮਿਲ ਜਾਣੀ ਹੈ, ਜਾਇਜ਼ ਮਿਲ ਜੂਗੀ।
ਹਾਂਜੀ ਹਾਂਜੀ, ਇੱਕ ਹੈਗੀ ਵੀਰ ਜੀ,
ਬਾਕੀ ਆਪਾਂ ਜ਼ਿਆਦਾ ਨਹੀਂ ਕਹਿੰਦੇ, ਚਲੋ ਇਹਨੂੰ ਪੰਦਰਾਂ ਸੋਲਾਂ ਸੋਲਾਂ ਲੀਟਰ ਤੋਂ ਬਾਹਰ ਦੁੱਧ ਇਮਾਨਦਾਰੀ ਨਾਲ ਹੀ ਚਵਾਉਣਾ ਚਾਹੀਦਾ।
ਸਾਰੀ ਗਰਮੀਆਂ ਨਜ਼ਾਰੇ ਦੇਣੇ ਨੇ, ਹੈਗੀ ਕ੍ਰਾਸ ਪਾਨਾ,
ਆਹਾ ਬਿਲਕੁਲ।
ਬਾਕੀ ਚਾਰੂ ਚੂਰੂ ਬੜੀ ਆ
ਹੂੰ ਲਓ ਵੀ ਵਹਿੜਾਂ ਦੋਸਤੋ ਦੋਵੇਂ ਤੇਜੇ ਤੇਜੇ ਸੂਬੇ ਆ, ਠੀਕ ਆ ਜੀ। ਬਾਕੀ ਇੱਕ ਸੂਈ ਤੇ ਇੱਕ ਗੱਭਣ ਜਿਹੜੀ ਆਪਾਂ ਤੁਹਾਨੂੰ ਅੱਜ ਦਿਖਾਉਣੀ ਸੀਗੀ। ਤੇ ਇਹਦਾ ਬਲਜੀਤ ਮੁੱਲ ਕੀ ਰਹੂਗਾ ਅੱਜ?
ਵੀਰ ਜੀ। ਜੇ ਇਹਦੇ ਹੁੰਦੀ ਸੂਈ ਸਵਾਈ ਫਿਰ ਭਾਵੇਂ ਪਚਵੰਜਾ ਦੀ ਵੇਚ ਦਿੰਦੇ, ਅੱਜ ਇਹਦਾ ਮੁੱਲ ਕਰਾਂਗੇ ਪੰਜਾਹ ਹਜ਼ਾਰ ਰੁਪਇਆ, ਸੰਤਾਲੀ ਹਜ਼ਾਰ ਦੀ ਦੇ ਦਈਏ, ਸੰਤਾਲੀ ਹਜ਼ਾਰ ਦੀ ਦੇ ਦਈਏ।
ਆ ਹਾਂ ਆ ਐਂਡ ਤੋਂ ਐਂਡ ਸੰਤਾਲੀ ਹਜ਼ਾਰ ਦੀ ਦੇ ਦਿਓ, ਸੰਤਾਲੀ ਦੀ ਦੇ ਦਿਓ, ਹੋਰ ਕਰਨੀ ਲੈਸ ਹੋਰ ਕਰ ਦਈਏ ਵਿੱਚੋਂ।
ਹਾਂ ਨਾ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਬਾਈ, ਠੀਕ ਹੈ।
ਹਾਂਜੀ, ਤੇ ਬਾਕੀ ਕੋਈ ਵੀਰ ਭਾਵੇਂ ਵਪਾਰੀ ਵੀ ਲੈ ਜੇ, ਰੋਟੀ ਵਾਲੀ ਆ ਜਦੋਂ ਬਣ ਗਈ ਵੈੜ ਪੂਰੀ।
ਹੂੰ ਬਿਲਕੁਲ ਬਿਲਕੁਲ।
ਵੇਖੋ ਇੱਧਰ ਦੇਖੋ।
ਲਓ ਵੀ ਠੀਕ ਆ ਜੀ। ਲਓ ਵੀ ਕਿਸੇ ਭਰਾ ਨੇ ਠੀਕ ਆ ਜੀ ਜਾ ਕੇ ਸੇਲ ਕਰਨੀ ਹੈ, ਚਾਹੇ ਕਿਸੇ ਭਰਾ ਨੇ ਘਰੇ ਟਿਕਾਉਣੀ ਆ, ਉਸ ਅਕੋਰਡਿੰਗ ਵੀ ਤੁਹਾਨੂੰ ਜਿਹੜੀ ਜਾਇਜ਼ ਮਿਲਦੀ ਪਈ ਅੱਜ, ਠੀਕ ਹੈ ਜੀ।
ਹਾਂਜੀ
ਚਲੋ ਕਿਸੇ ਭਰਾ ਨੇ ਸਵਾਉਣੀ ਆ, ਸਾਂਭਣੀ ਆ ਕੋਈ ਦੋ ਚਾਰ ਦਿਨ, ਪੰਤਾਲੀ ਹਜ਼ਾਰ ਦੀ ਜਿਹੜੀ ਅੱਜ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਸੋ ਡਿਮਾਂਡ ਚਾਹੇ ਪੰਜਾਹ ਕਰਾ ਲਓ, ਅੜਤਾਲੀ ਕਰਾ ਲਓ, ਸੋ ਪੰਤਾਲੀ ਹਜ਼ਾਰ ਦੀ ਇਹ ਜਿਹੜੀ ਗਾਂ ਤੁਹਾਨੂੰ ਅੱਜ ਮਿਲ ਜੂਗੀ। ਸੋ ਜਿੰਨੇ ਵੀ ਆ ਦੋਸਤੋ ਸਾਫ ਸੁਥਰੇ ਅੰਗ ਦੇ ਵਿੱਚ ਆ, ਥੱਲਿਓਂ ਵੀ ਸਾਫ ਆ, ਠੀਕ ਹੈ ਜੀ। ਕਿਸੇ ਰਕਮ ਦਾ ਕੋਈ ਫੋੜ ਚਾਂਗ ਨਹੀਂ ਗੀ। ਦੋਨਾਂ ਵਹਿੜਾਂ ਦੀ ਗੱਲ ਕਰ ਲਈਏ, ਠੀਕ ਹੈ ਜੀ। ਤੇ ਇਹ ਅੱਜ ਦੋ ਹੀ ਐਨੀਮਲ ਨੇ ਬਲਜੀਤ ਦੇ ਕੋਲ। ਆਹ ਜਿਹੜੀ ਆਪਾਂ ਤੁਹਾਨੂੰ ਇੱਕ ਵੱਡੀ ਵਹਿੜ ਦਿਖਾ ਦਿੱਤੀ ਆ, ਠੀਕ ਆ ਜੀ। ਇਸ ਵਕਤ ਤਕਰੀਬਨ ਇਹ ਵੀ ਕਰਮ ਵਾਲੀ ਅਠਾਰਾਂ ਉੱਨੀ ਅਠਾਰਾਂ ਉੱਨੀ ਲੀਟਰ ਤੇ ਚੱਲਣ ਡਈ ਆ। ਸੋ ਬਾਕੀ ਆਓ ਇੱਥੇ ਆਣ ਕੇ ਆਪਣੀ ਤੁਸੀਂ ਤਸੱਲੀ ਕਰੋ, ਠੀਕ ਆ ਜੀ। ਸੋ ਪਸ਼ੂ ਚੋਣ ਚ ਬਾਅਦ ਚੰਗੇ ਆ। ਤੇ ਇਹ ਬਲਜੀਤ ਦੋ ਹੀ ਵਹਿੜਾਂ ਆਪਣੇ ਕੋਲ ਅੱਜ।
ਹਾਂਜੀ ਹਾਂਜੀ,
ਤੇ ਇੱਕ ਨੰਬਰ ਵੀਰੇ ਬੋਲਦੇ ਆਪਦੇ।
ਨੰਬਰ ਆਪਣਾ ਵੀ ਜੀ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ ਤੇ ਤਰਸੇਮ ਦਾ ਹੈਗਾ ਅਠਾਨਵੇਂ ਇੱਕ ਅੜਤਾਲੀ ਇਕਾਹਠ ਚਾਰ ਉਨਾਹਠ।
ਆਹ ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਨੰਬਰ ਸਕਰੀਨ ਦੇ ਉੱਤੇ ਚੱਲਣਾ ਚੱਲਦੇ ਰਹਿਣਗੇ, ਠੀਕ ਹੈ ਜੀ। ਨੰਬਰਾਂ ਤੇ ਤੁਸੀਂ ਕਾਲ ਕਰੋ ਤੇ ਮਾਲ ਇਸੇ ਤਰ੍ਹਾਂ ਹੀ ਰੂਟੀਨ ਦੇ ਵਿੱਚ ਆਉਂਦਾ, ਕੋਈ ਦੋ ਚਾਰ ਨਗ ਜਿਹੜੇ ਆ ਕੋਈ ਸਾਫ ਸੁਥਰੇ ਪਸ਼ੂ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਆ।